Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਵੀਕਐਂਡ ਦੇ ਉੱਪਰ ਮਿਸ਼ਨ ਹਸਪੀਟਲ ਦਾ Emergency Department ਫਿਰ ਤੋਂ ਹੋਇਆ ਬੰਦ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਮਰਜੈਂਸੀਜ਼ ਰੂਮਸ ਬੰਦ ਹੋਣਾ ਇੱਕ ਵੱਡਾ ਚਿੰਤਾ ਦਾ ਵਿਸ਼ਾ। ਫੈਡਰਲ ਸਰਕਾਰ ਦੇ ਵੱਲੋਂ ਮੇਜਰ ਪ੍ਰੋਜੈਕਟਸ ਦੀ ਅਗਲੀ list Federal Major Project Office ਨੂੰ ਵੀਰਵਾਰ ਨੂੰ ਜਾਵੇਗੀ ਸੌਂਪੀ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੀਤਾ ਗਿਆ ਐਲਾਨ। ਕੈਨੇਡਾ ਨੇ ਖਸਰਾ ਮੁਕਤ ਸਟੇਟਸ ਗਵਾਇਆ, ਕਿਉਂਕਿ ਪਿਛਲੇ ਸਾਲ ਕੈਨੇਡਾ ਦੇ ਵਿੱਚ ਲਗਾਤਾਰ ਖਸਰੇ ਦੇ ਕੇਸ ਆਏ ਸਨ ਸਾਹਮਣੇ, ਪੰਜ ਹਜ਼ਾਰ ਦੇ ਲਗਭਗ ਮਾਮਲੇ ਆਏ ਸਨ ਸਾਹਮਣੇ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਫਰੇਜ਼ਰ ਵੈਲੀ 'ਚ ਇੱਕ ਵਾਰ ਫਿਰ ਤੋਂ ਸਟਾਫ ਦੀ ਘਾਟ ਕਾਰਨ ਐਮਰਜੈਂਸੀ ਰੂਮ ਬੰਦ ਕੀਤਾ ਗਿਆ। ਮਿਸ਼ਨ ਮੈਮੋਰੀਅਲ ਹਸਪੀਟਲ ਦਾ Emergency Department ਸੋਮਵਾਰ ਸਵੇਰੇ ਅੱਠ ਵਜੇ ਤੱਕ ਬੰਦ ਰਿਹਾ, ਕਿਉਂਕਿ ਹੈਲਥ ਅਥਾਰਟੀ ਡਾਕਟਰਾਂ ਦੀ ਘਾਟ ਦਾ ਸਾਹਮਣਾ ਕਰ ਰਹੀ ਹੈ। ਫਰੇਜ਼ਰ ਹੈਲਥ ਅਥਾਰਟੀ ਨੇ ਐਤਵਾਰ ਦੁਪਹਿਰ ਨੂੰ ਐਮਰਜੈਂਸੀ ਬੰਦ ਕਰਨ ਬਾਰੇ ਜਾਣਕਾਰੀ ਦਿੱਤੀ ਸੀ। ਸਰਵਿਸ ਬੰਦ ਹੋਣ ਤੋਂ ਪਹਿਲਾਂ ਸਾਰੇ ਮਰੀਜ਼ਾਂ ਨੂੰ ਦੇਖਿਆ ਗਿਆ ਸੀ ਅਤੇ ਐਮਰਜੈਂਸੀ ਟ੍ਰੇਨਡ ਨਰਸਾਂ ਮਰੀਜ਼ਾਂ ਦੀ ਦੇਖਭਾਲ ਕਰਦੀਆਂ ਰਹੀਆਂ ਨੇ ਅਤੇ ਮਰੀਜ਼ਾਂ ਨੂੰ ਹੋਰ ਹਸਪੀਟਲਾਂ 'ਚ ਸ਼ਿਫਟ ਕਰਨ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਜੇਕਰ ਕੋਈ ਹੈਲਥ ਰਿਲੇਟਡ ਉਸ ਤਰ੍ਹਾਂ ਦੀ ਐਮਰਜੈਂਸੀ ਆਉਂਦੀ ਹੈ। ਇਹ ਐਮਰਜੈਂਸੀ ਰੂਮ ਇਕੱਤੀ ਅਕਤੂਬਰ ਤੋਂ ਇੱਕ ਨਵੰਬਰ ਵਿਚਕਾਰ ਵੀ ਬੰਦ ਰਿਹਾ ਸੀ। ਫਰਵਰੀ, ਮਾਰਚ ਅਤੇ ਅਗਸਤ ਵਿੱਚ ਵੀ ਇਹ ਸਮੱਸਿਆ ਆ ਚੁੱਕੀ ਹੈ। ਇਸ ਸਾਲ ਦੇ ਸ਼ੁਰੂ ਵਿੱਚ ਫਰੇਜ਼ਰ ਹੈਲਥ ਨੇ ਐਲਾਨ ਕੀਤਾ ਸੀ ਕਿ ਹਸਪੀਟਲ ਦਾ Emergency Department ਅਠਾਰਾਂ ਮਿਲੀਅਨ ਡਾਲਰ ਨਾਲ ਮਾਡਰਨ ਕੀਤਾ ਜਾਏਗਾ, ਕਿਉਂਕਿ ਫਲੱਡ ਆਉਣ ਤੋਂ ਬਾਅਦ ਇਹ ਯੋਜਨਾ ਲਿਆਂਦੀ ਗਈ ਸੀ। ਐਕਸਪੈਂਡ ਕੀਤਾ ਗਿਆ Emergency Department ਪੈਂਤੀ ਫੀਸਦੀ ਵੱਡਾ ਹੋਏਗਾ, ਜਿੱਥੇ ਕਿ ਸਤਾਰਾਂ ਤੋਂ ਵੱਧ ਕੇ ਇਕਤਾਲੀ ਬੈੱਡ ਹੋ ਜਾਣਗੇ। ਇਹ ਐਲਾਨ ਪੰਦਰਾਂ ਮਈ ਨੂੰ ਕੀਤਾ ਗਿਆ ਸੀ। ਇਹ ਕੰਮ ਦੋ ਹਜ਼ਾਰ ਸਤਾਈ ਸਪਰਿੰਗ ਤੱਕ ਪੂਰਾ ਹੋਣਾ ਹੈ, ਪਰ ਸਟਾਫ ਤੋਂ ਬਿਨਾਂ ਇਹ ਵੀ ਕਿਸੇ ਕੰਮ ਦਾ ਨਹੀਂ ਹੋਏਗਾ। ਇਹ ਸਮੱਸਿਆ ਇੰਟੀਰੀਅਰ ਅਤੇ ਨਾਰਦਰਨ ਹੈਲਥ ਰੀਜਨ ਦੇ ਵਿੱਚ ਜ਼ਿਆਦਾ ਗੰਭੀਰ ਹੈ, ਜਿੱਥੇ ਕਿ ਦੋ ਸੌ ਤੋਂ ਜ਼ਿਆਦਾ ਵਾਰ ਟੈਂਪਰੇਰੀ ਐਮਰਜੈਂਸੀ ਰੂਮ ਇਸ ਸਾਲ ਕਲੋਜ਼ ਹੋਏ ਨੇ। ਡੈਲਟਾ ਵਿੱਚ ਵੀ ਚਾਰ ਵਾਰ ਐਮਰਜੈਂਸੀ ਰੂਮ ਕਲੋਜ਼ਰ ਹੋ ਚੁੱਕਿਆ, ਜਿਸ ਕਾਰਨ ਇਹ ਮੁੱਦਾ ਲਗਾਤਾਰ ਆਪੋਜੀਸ਼ਨ ਪਾਰਟੀ ਦੇ ਵੱਲੋਂ ਚੁੱਕਿਆ ਜਾਂਦਾ ਰਿਹਾ, ਜਿਨ੍ਹਾਂ ਆਖਿਆ ਕਿ ਐਨਡੀਪੀ ਦੀ ਅਗਵਾਈ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਲਗਾਤਾਰ ਨਿਘਾਰ ਵੱਲ ਜਾ ਰਹੀਆਂ ਨੇ, ਜਿੱਥੇ ਕਿ ਐਮਰਜੈਂਸੀ ਤੋਂ ਬਿਨਾਂ ਮਰੀਜ਼ਾਂ ਨੂੰ ਛੱਡਿਆ ਜਾਂਦਾ ਹੈ, ਲੰਮਾ ਲੌਂਗ ਵੇਟ ਟਾਈਮ ਹੈ, ਕੈਂਸਰ ਦੇ ਮਰੀਜ਼ਾਂ ਨੂੰ ਇਲਾਜ ਕਰਵਾਉਣ ਦੇ ਲਈ ਅਮਰੀਕਾ ਭੇਜਿਆ ਜਾ ਰਿਹਾ। ਪਰ ਦੂਜੇ ਪਾਸੇ ਜੇਕਰ ਪ੍ਰੋਵਿੰਸ਼ੀਅਲ ਸਰਕਾਰ ਐਨਡੀਪੀ ਦੀ ਗੱਲ ਕਰੀਏ ਤਾਂ ਹੈਲਥ ਮਿਨਿਸਟਰ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਬਹੁਤ ਘੱਟ ਐਮਰਜੈਂਸੀ ਕਲੋਜ਼ਰ ਹੋਏ ਨੇ ਅਤੇ ਡਾਕਟਰਾਂ ਦੀ ਘਾਟ ਨੂੰ ਦੂਰ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ, ਜਿਸ ਦੇ ਵਿੱਚ ਹਾਲ ਹੀ 'ਚ ਅਮਰੀਕਾ 'ਚ ਚਲਾਈ ਗਈ ਕੈਂਪੇਨ ਵੀ ਸ਼ਾਮਲ ਹੈ, ਜਿਸ ਤਹਿਤ ਅਮਰੀਕੀ ਡਾਕਟਰਾਂ ਨੂੰ ਬ੍ਰਿਟਿਸ਼ ਕੋਲੰਬੀਆ ਲਿਆਉਣ ਦੇ ਲਈ ਕਦਮ ਚੁੱਕੇ ਜਾ ਰਹੇ ਨੇ। ਇਸ ਤੋਂ ਇਲਾਵਾ ਸਰੀ ਦੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਨਵਾਂ ਮੈਡੀਕਲ ਸਕੂਲ ਵੀ ਸਥਾਪਿਤ ਹੋ ਰਿਹਾ ਹੈ, ਜੋ ਕਿ ਅਗਲੇ ਸਾਲ ਸ਼ੁਰੂ ਹੋ ਜਾਏਗਾ। ਪਰ ਮੌਜੂਦਾ ਸਮੇਂ ਦੇ ਵਿੱਚ ਮੈਡੀਕਲ ਐਸੋਸੀਏਸ਼ਨਸ ਇਹ ਗੱਲ ਕਹਿ ਰਹੀਆਂ ਨੇ ਕਿ ਹੋਰ ਰੀਜਨਾਂ ਤੋਂ ਤੇ ਹੋਰ ਮੁਲਕਾਂ ਤੋਂ ਡਾਕਟਰਾਂ ਨੂੰ ਲਿਆ ਕੇ ਇੱਥੇ ਸਰਟੀਫਾਈ ਕਰਨਾ ਜ਼ਰੂਰੀ ਹੈ, ਉਸ ਦੇ ਨਾਲ ਹੀ ਹੈਲਥ ਕੇਅਰ ਸੈਕਟਰ ਸਹੀ ਦਿਸ਼ਾ ਦੇ ਵਿੱਚ ਅੱਗੇ ਵੱਧ ਸਕਦਾ ਹੈ।
B C conservative riding association ਦੇ ਐਗਜ਼ੀਕਿਊਟਿਵਸ ਅਤੇ ਕੈਂਡੀਡੇਟਸ ਵੱਲੋਂ ਪਾਰਟੀ ਲੀਡਰ ਜੌਨ ਰਸਟਡ ਦਾ ਅਸਤੀਫਾ ਮੰਗਿਆ ਗਿਆ। ਸੱਤ ਨਵੰਬਰ ਨੂੰ ਪਾਰਟੀ ਕਾਕਸ ਨੂੰ ਲਿਖੇ ਪੱਤਰ ਦੇ ਵਿੱਚ ਬਰਨਬੀ, ਕੋਕਿਟਲਮ ਅਤੇ ਨਿਊ ਵੈਸਟ ਦੇ ਮੈਂਬਰਸ ਵੱਲੋਂ ਮੈਂਬਰਸ਼ਿਪ ਵਿੱਚ ਆਈ ਗਿਰਾਵਟ ਅਤੇ ਅਪਰੂਵਲ ਰੇਟਿੰਗ ਡਿੱਗਣ ਦੀ ਗੱਲ ਆਖੀ ਗਈ ਹੈ। B C north riding association ਦੇ ਪ੍ਰੈਜ਼ੀਡੈਂਟ ਕੋਰੀ ਬਰੂਕਸ ਵੱਲੋਂ ਗੱਲਬਾਤ ਦੌਰਾਨ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੱਤਰ ਵਿੱਚ ਕਿਹਾ ਗਿਆ ਕਿ ਪਾਰਟੀ ਨੂੰ ਜਿੱਤ ਵੱਲ ਲਿਜਾਣ ਲਈ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਹੈ, ਜਿਨ੍ਹਾਂ ਕਿਹਾ ਕਿ ਤਾਜ਼ਾ ਲੇਗਰ ਪੋਲ ਵਿੱਚ ਜੌਨ ਰਸਟਡ ਦੀ ਪਪੂਲੈਰਿਟੀ ਚਾਲੀ ਪਰਸੈਂਟ ਤੋਂ ਘੱਟ ਹੈ, ਜਿਨ੍ਹਾਂ ਆਖਿਆ ਕਿ ਜੇਕਰ ਅੱਜ ਇਲੈਕਸ਼ਨ ਹੁੰਦੀ ਹੈ ਤਾਂ ਐਨਡੀਪੀ ਦੇ ਮੁਕਾਬਲੇ ਪਾਰਟੀ ਦੀ ਹਾਰ ਹੋਏਗੀ। ਭਾਵੇਂ ਕਿ ਐਨਡੀਪੀ ਦੀ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਨਿਰਾਸ਼ ਨੇ ਅਤੇ ਟਰੈਕ ਰਿਕਾਰਡ ਵੀ ਖਰਾਬ ਹੈ, ਪਰ ਜੇਕਰ ਕੰਜ਼ਰਵੇਟਿਵਸ ਨੇ ਸਹੀ ਦਿਸ਼ਾ ਵਿੱਚ ਕਦਮ ਨਾ ਚੁੱਕੇ ਤਾਂ ਫਿਰ ਵੀ ਐਨਡੀਪੀ ਹੀ ਜਿੱਤੇਗੀ। ਇਸ ਲਈ ਜ਼ਰੂਰੀ ਹੈ ਕਿ ਕੌਕਸ ਪ੍ਰਭਾਵਸ਼ਾਲੀ ਲੀਡਰਸ਼ਿਪ ਲਈ ਅੱਗੇ ਲਿਆਂਦੀ ਜਾਵੇ। ਪੱਤਰ ਵਿੱਚ ਮੰਗ ਕੀਤੀ ਗਈ ਹੈ ਕਿ ਲੀਡਰਸ਼ਿਪ ਰੇਸ ਦੌਰਾਨ ਨਵਾਂ ਲੀਡਰ ਚੁਣਨ ਤੱਕ ਅੰਤਰਿਮ ਲੀਡਰ ਨਿਯੁਕਤ ਕੀਤਾ ਜਾਵੇ ਅਤੇ ਅਗਲੀਆਂ ਪ੍ਰੋਵਿੰਸ਼ੀਅਲ ਚੋਣਾਂ ਜਿੱਤਣ ਲਈ ਅਤੇ ਬ੍ਰਿਟਿਸ਼ ਕੋਲੰਬੀਆ ਦੇ ਚੰਗੇ ਭਵਿੱਖ ਲਈ ਇਹੀ ਇੱਕੋ ਇੱਕ ਰਸਤਾ ਹੈ। ਬਰੂਕਸ ਮੁਤਾਬਕ ਰਸਟਡ ਨੂੰ ਹਟਾਉਣ ਦੀ ਮੰਗ ਜ਼ਮੀਨੀ ਪੱਧਰ ਤੇ ਪਾਰਟੀ ਮੈਂਬਰਾਂ ਦੀ ਸਾਂਝੀ ਸੋਚ ਤੇ ਆਧਾਰਿਤ ਹੈ। ਉਹਨਾਂ ਕਿਹਾ ਕਿ ਇਹ ਪਾਰਟੀ ਵਿੱਚ ਦੋ ਧੜਿਆਂ ਦਾ ਮਾਮਲਾ ਨਹੀਂ ਹੈ। ਇਸ ਪੱਤਰ ਵਿੱਚ ਹਰ ਵਿਚਾਰਧਾਰਾ ਦੇ ਮੈਂਬਰ ਸ਼ਾਮਲ ਨੇ। ਫੈਡਰਲ ਕੰਜ਼ਰਵੇਟਿਵ ਅਤੇ ਲਿਬਰਲਸ ਨੂੰ ਵੀ ਸੁਣਿਆ ਜਾ ਰਿਹਾ ਹੈ ਤੇ ਜ਼ਮੀਨੀ ਪੱਧਰ ਤੇ ਸਾਰੇ ਕਾਫੀ ਹੱਦ ਤੱਕ ਇਕਜੁੱਟ ਨੇ, ਜਿਨ੍ਹਾਂ ਕਿਹਾ ਕਿ ਕਿਸੇ ਵੀ ਐਮਐਲਏ ਨੇ ਹਾਲੇ ਤੱਕ ਜਨਤਕ ਤੌਰ ਤੇ ਜਵਾਬ ਨਹੀਂ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰਾਈਡਿੰਗਸ ਦੇ ਐਸੋਸੀਏਸ਼ਨਸ ਵਿੱਚ ਸ਼ਾਮਲ ਹੋਣਗੀਆਂ। ਪਾਰਟੀ ਲੀਡਰ ਰੋਸਟਡ ਨੂੰ ਹਟਾਉਣ ਲਈ ਇਹ ਪਹਿਲੀ ਕਾਲ ਨਹੀਂ ਹੈ ਜਿਸ ਵਿੱਚ ਪਾਰਟੀ ਦੀ ਇਕਜੁੱਟਤਾ ਖਤਰੇ ਦੀ ਗੱਲ ਵੀ ਪਹਿਲਾਂ ਕੀਤੀ ਜਾ ਚੁੱਕੀ ਹੈ, ਕਿਉਂਕਿ ਇਸ ਸਮੇਂ ਵਿਧਾਨ ਸਭਾ ਸੈਸ਼ਨ ਦੌਰਾਨ ਵਿਰੋਧੀ ਧਿਰ ਸਰਕਾਰ ਨੂੰ ਘੇਰਨ ਦੀ ਥਾਂ ਤੇ ਆਪਣੇ ਲੀਡਰ ਦੇ ਦੁਆਲੇ ਹੋਈ ਨਜ਼ਰ ਆਈ, ਜਿਸ ਵਿੱਚ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਫਲੋਰ ਕ੍ਰਾਸ ਕਰਨਾ ਵੀ ਸ਼ਾਮਲ ਰਿਹਾ ਅਤੇ ਇੱਕ ਦੋ ਵਿਧਾਇਕਾਂ ਨੂੰ ਪਾਰਟੀ ਕੌਕਸ ਚੋਂ ਬਾਹਰ ਕਰਨ ਦਾ ਮੁੱਦਾ ਵੀ ਚਰਚਾ ਦੇ ਵਿੱਚ ਰਿਹਾ। ਪਰ ਹੁਣ ਜਿਸ ਢੰਗ ਦੇ ਨਾਲ ਚਿੱਠੀ ਪੱਤਰ ਰਾਹੀਂ ਜੌਨ ਰਸਟਡ ਦੀ ਲੀਡਰਸ਼ਿਪ ਉੱਪਰ ਸਵਾਲ ਚੁੱਕੇ ਜਾ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੀਸੀ ਕੰਜ਼ਰਵੇਟਿਵ 'ਚ ਬਾਗੀ ਸੁਰ ਹੋਰ ਵੀ ਤੇਜ਼ ਹੋ ਸਕਦੇ ਨੇ, ਜਿਸ ਦਾ ਲਾਹਾ ਸਿੱਧੇ ਰੂਪ ਦੇ ਵਿੱਚ ਬੀਸੀ ਐਨਡੀਪੀ ਨੂੰ ਮਿਲੇਗਾ, ਕਿਉਂਕਿ ਬੀਸੀ ਐਨਡੀਪੀ ਦੇ ਵਿੱਚ ਇਸ ਤਰ੍ਹਾਂ ਦੀਆਂ ਆਵਾਜ਼ਾਂ ਨਹੀਂ ਉੱਠ ਰਹੀਆਂ। ਬੇਸ਼ੱਕ ਸਰਕਾਰ ਦੇ ਕੰਮਕਾਜ ਤੋਂ ਪ੍ਰੋਵਿੰਸ ਦੇ ਲੋਕ ਉਸ ਤਰ੍ਹਾਂ ਸੰਤੁਸ਼ਟ ਨਹੀਂ ਨੇ, ਖੁਸ਼ ਨਹੀਂ ਨੇ, ਪਰ ਜਿਸ ਢੰਗ ਦਾ ਸਿਆਸੀ ਖਲਾਅ ਹੈ ਉਸ ਦੇ ਵਿੱਚ ਐਨਡੀਪੀ ਦੇ ਲਈ ਸਹੀ ਰਸਤਾ ਹੋ ਸਕਦਾ। ਹੈਲਥ ਕੈਨੇਡਾ ਨੇ ਆਪਣਾ ਮੀਜ਼ਲ ਐਲੀਮੀਨੇਸ਼ਨ ਸਟੇਟਸ ਗਵਾ ਲਿਆ, ਜੋ ਕਿ ਉੱਨੀ ਸੌ ਅਠਾਨਵੇਂ ਤੋਂ ਮਿਲਿਆ ਹੋਇਆ ਸੀ। ਭਾਵ ਕਿ ਕੈਨੇਡਾ ਹੁਣ ਖਸਰਾ ਮੁਕਤ ਨਹੀਂ ਰਿਹਾ। ਫੈਡਰਲ ਏਜੰਸੀ ਮੁਤਾਬਕ ਪੈਨ ਅਮਰੀਕਨ ਹੈਲਥ ਆਰਗੇਨਾਈਜੇਸ਼ਨ ਵੱਲੋਂ ਇਹ ਸਟੇਟਸ ਵਾਪਸ ਲਿਆ ਗਿਆ, ਕਿਉਂਕਿ ਇੱਕ ਸਾਲ ਤੋਂ ਵੱਧ ਸਮੇਂ ਤੱਕ ਖਸਰੇ ਦੇ ਕੇਸ ਕੈਨੇਡਾ ਵਿੱਚ ਸਾਹਮਣੇ ਆਉਂਦੇ ਰਹੇ ਨੇ। ਨਿਊ ਬਰੰਜ਼ਵਿਕ ਵਿੱਚ ਦੋ ਹਜ਼ਾਰ ਚੌਵੀ ਚ ਖਸਰੇ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਬਾਅਦ ਪੂਰੇ ਕੈਨੇਡਾ 'ਚ ਪੰਜ ਹਜ਼ਾਰ ਕੇਸ ਆ ਚੁੱਕੇ ਨੇ, ਜਿਸ ਵਿੱਚ ਦੋ ਬੱਚਿਆਂ ਦੀ ਮੌਤ ਵੀ ਸ਼ਾਮਲ ਹੈ। ਓਨਟਾਰੀਓ ਵਿੱਚ ਦੋ ਹਜ਼ਾਰ ਕੇਸ ਸਾਹਮਣੇ ਆਏ ਨੇ। ਅਲਬਰਟਾ ਦੇ ਵਿੱਚ ਵੀ ਦੋ ਹਜ਼ਾਰ ਲੋਕ ਮੀਜ਼ਲਸ ਕਾਰਨ ਬਿਮਾਰ ਹੋਏ ਨੇ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ, ਨੋਵਾ ਸਕੋਸ਼ੀਆ, ਸਸਕੈਚਵਨ ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਵੀ ਕੇਸ ਆਏ ਨੇ ਅਤੇ ਇਹ ਕੇਸ ਬਾਰਾਂ ਮਹੀਨਿਆਂ ਤੋਂ ਜ਼ਿਆਦਾ ਫੈਲਦੇ ਰਹੇ ਨੇ। ਖਾਸ ਕਰ ਜਿੱਥੇ ਵੈਕਸੀਨੇਸ਼ਨ ਰੇਟ ਘੱਟ ਸੀ, ਉੱਥੇ ਇਹਨਾਂ ਕੇਸਾਂ ਦੇ ਵਿੱਚ ਜ਼ਿਆਦਾ ਵਾਧਾ ਦੇਖਿਆ ਗਿਆ। ਹੈਲਥ ਕੈਨੇਡਾ ਮੁਤਾਬਕ ਉਹ ਫੈਡਰਲ, ਪ੍ਰੋਵਿੰਸ਼ੀਅਲ ਅਤੇ ਟੈਰੀਟਰੀਜ਼ ਦੀਆਂ ਸਰਕਾਰਾਂ ਦੇ ਨਾਲ ਕੰਮ ਕਰ ਰਿਹਾ ਤਾਂ ਜੋ ਵੈਕਸੀਨੇਸ਼ਨ ਵਧਾਈ ਜਾ ਸਕੇ। ਇਸ ਤੋਂ ਇਲਾਵਾ ਡਾਟਾ ਸ਼ੇਅਰਿੰਗ, ਸਰਵੀਲੈਂਸ ਅਤੇ ਗਾਈਡੈਂਸ ਵੀ ਵਧਾਈ ਜਾ ਰਹੀ ਹੈ। Pan American Health Organization World Health Organization ਦਾ ਨਾਰਥ ਅਤੇ ਸਾਊਥ ਅਮਰੀਕਾ ਦੇ ਲਈ ਆਫਿਸ ਹੈ ਅਤੇ ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੈਨੇਜ਼ੁਏਲਾ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਬ੍ਰਾਜ਼ੀਲ ਦਾ ਖਸਰਾ ਫ੍ਰੀ ਸਟੇਟਸ ਖਤਮ ਕੀਤਾ ਗਿਆ ਸੀ, ਪਰ ਪੰਜ ਸਾਲਾਂ ਦੀ ਮਿਹਨਤ ਤੋਂ ਬਾਅਦ ਉਹ ਇਸ ਨੂੰ ਵਾਪਸ ਹਾਸਲ ਕਰ ਰਹੇ ਨੇ। ਖਸਰਾ ਦੁਨੀਆ ਵਿੱਚ ਫੈਲਣ ਵਾਲਾ ਇੱਕ ਵੱਡਾ ਡਿਜ਼ੀਜ਼ ਹੈ, ਜਿਸ ਨੂੰ ਰੋਕਣ ਦੇ ਲਈ ਪਚਾਨਵੇਂ ਪਰਸੈਂਟ ਲੋਕਾਂ ਦਾ ਵੈਕਸੀਨੇਟ ਹੋਣਾ ਬਹੁਤ ਜ਼ਰੂਰੀ ਹੈ। ਪਰ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਖਸਰੇ ਦੇ ਟੀਕਾਕਰਨ ਨੂੰ ਲੈ ਕੇ ਦਰ ਕਾਫੀ ਹੇਠਾਂ ਰਹੀ ਹੈ, ਭਾਵ ਕਿ ਲੋਕਾਂ ਦੇ ਵੱਲੋਂ ਵੈਕਸੀਨੇਸ਼ਨ ਨਹੀਂ ਲਗਵਾਈ ਗਈ। ਪਿਛਲੇ ਸਮੇਂ ਦੌਰਾਨ ਕੋਵਿਡ ਪੈਂਡੈਮਿਕ ਦੇ ਚਲਦਿਆਂ ਵੀ ਵੈਕਸੀਨੇਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਆਵਾਜ਼ਾਂ ਉੱਠੀਆਂ ਨੇ, ਪਰ ਹੈਲਥ ਐਕਸਪਰਟ ਲਗਾਤਾਰ ਲੋਕਾਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਹੈਲਥ ਕੈਨੇਡਾ ਵੱਲੋਂ ਅਪਰੂਵ ਕੀਤੀਆਂ ਸਾਰੀਆਂ ਵੈਕਸੀਨੇਸ਼ਨਸ ਹੀ ਲਗਵਾਉਣੀਆਂ ਚਾਹੀਦੀਆਂ ਨੇ ਤਾਂ ਜੋ ਕਿਸੇ ਕਿਸਮ ਦੇ ਡਿਜ਼ੀਜ਼ ਤੋਂ ਬਚਿਆ ਜਾ ਸਕੇ ਅਤੇ ਜੇਕਰ ਕੋਈ ਫਲੂ ਜਾਂ ਕੋਵਿਡ ਵਰਗਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਉਸ ਨੂੰ ਰੋਕਿਆ ਜਾ ਸਕੇ। ਸੋ ਹੁਣ ਹੈਲਥ ਕੈਨੇਡਾ ਦੇ ਵੱਲੋਂ ਦੁਬਾਰਾ ਤੋਂ ਪ੍ਰੋਵਿੰਸ਼ੀਅਲ, ਫੈਡਰਲ ਅਤੇ ਟੈਰੀਟਰੀਜ਼ ਦੀਆਂ ਗਵਰਨਮੈਂਟਸ ਦੇ ਨਾਲ ਰਾਬਤਾ ਬਣਾਇਆ ਜਾ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਵੀ ਸਾਂਝੀ ਕੀਤੀ ਜਾ ਸਕਦੀ ਹੈ ਕਿ ਕਿਸ ਢੰਗ ਦੇ ਨਾਲ ਵੈਕਸੀਨੇਸ਼ਨ ਰੇਟ ਨੂੰ ਵਧਾਇਆ ਜਾ ਸਕੇ, ਕਿਉਂਕਿ ਜੇਕਰ ਕੈਨੇਡਾ ਨੇ ਖਸਰਾ ਮੁਕਤ ਦੇਸ਼ ਦਾ ਸਟੇਟਸ ਦੁਬਾਰੇ ਹਾਸਲ ਕਰਨਾ ਹੈ ਤਾਂ ਉਸ ਦੇ ਲਈ ਜ਼ਰੂਰੀ ਹੈ ਕਿ ਇਹ ਕੇਸ ਦੁਬਾਰਾ ਨਾ ਫੈਲਣ ਅਤੇ ਵੈਕਸੀਨੇਸ਼ਨ ਵੱਧ ਤੋਂ ਵੱਧ ਲੋਕਾਂ ਦੇ ਲੱਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਰਿਵਿਊ ਕੀਤੇ ਮੇਜਰ ਪ੍ਰੋਜੈਕਟਸ ਦੀ ਅਗਲੀ ਲਿਸਟ ਮੇਜਰ ਪ੍ਰੋਜੈਕਟ ਆਫਿਸ ਨੂੰ ਵੀਰਵਾਰ ਨੂੰ ਭੇਜੀ ਜਾਏਗੀ। ਕਰੀਬ ਦੋ ਮਹੀਨੇ ਪਹਿਲਾਂ ਪ੍ਰਧਾਨ ਮੰਤਰੀ ਵੱਲੋਂ ਪੰਜ ਵੱਡੇ ਪ੍ਰੋਜੈਕਟਾਂ ਦੀ ਲਿਸਟ ਜਾਰੀ ਕੀਤੀ ਗਈ ਸੀ, ਜਿਸ ਨੂੰ ਕੰਜ਼ਰਵੇਟਿਵਜ਼ ਨੇ ਲੋ ਹੈਂਗਿੰਗ ਫਰੂਟ ਦੱਸਿਆ ਸੀ ਅਤੇ ਕਿਹਾ ਸੀ ਕਿ ਇਸ ਦੀ ਡਿਵੈਲਪਮੈਂਟ ਪਹਿਲਾਂ ਤੋਂ ਹੀ ਚੱਲ ਰਹੀ ਹੈ। ਫਿਲਹਾਲ ਕਿਸੇ ਵੀ ਪ੍ਰੋਜੈਕਟ ਨੂੰ ਨੈਸ਼ਨਲ ਇੰਟਰਸਟ ਡੈਜ਼ਿਗਨੇਸ਼ਨ ਨਹੀਂ ਮਿਲੀ ਹੈ, ਜਿਸ ਨਾਲ ਸਪੈਸ਼ਲ ਸਟੇਟਸ ਮਿਲੇਗਾ ਤੇ ਬਹੁਤ ਸਾਰੀਆਂ ਐਨਵਾਇਰਮੈਂਟਲ ਲਾਜ਼ ਤੋਂ ਐਗਜ਼ੈਂਪਸ਼ਨ ਮਿਲਣਗੀਆਂ, ਕਿਉਂਕਿ ਫੈਡਰਲ ਸਰਕਾਰ ਵੱਲੋਂ ਮੇਜਰ ਪ੍ਰੋਜੈਕਟ ਆਫਿਸ ਨੂੰ ਐਪਲੀਕੇਸ਼ਨ ਭੇਜੀ ਜਾਂਦੀ ਹੈ, ਜੋ ਕਿ ਰਿਵਿਊ ਕਰਕੇ ਰੈਕਮੈਂਡੇਸ਼ਨਸ ਦੇ ਨਾਲ ਵਾਪਸ ਸਰਕਾਰ ਨੂੰ ਭੇਜਦਾ ਹੈ ਤੇ ਇਸ ਤੋਂ ਬਾਅਦ ਫੈਡਰਲ ਸਰਕਾਰ ਤੈਅ ਕਰਦੀ ਹੈ ਕਿ ਸਪੈਸ਼ਲ ਸਟੇਟਸ ਦੇਣਾ ਹੈ ਜਾਂ ਨਹੀਂ, ਕਿਉਂਕਿ ਇਸ ਆਫਿਸ ਨੂੰ ਸਥਾਪਿਤ ਕਰਨਾ ਇਲੈਕਸ਼ਨ ਜਿੱਤਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਪਹਿਲਾ ਮੂਵ ਸੀ ਅਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਲਗਾਤਾਰ ਇਹ ਗੱਲਬਾਤ ਕਹਿ ਰਹੇ ਸਨ ਕਿ ਕੈਨੇਡਾ ਨੂੰ ਹੁਣ ਵਰਲਡ ਵਾਰ ਸੈਕੰਡ ਤੋਂ ਬਾਅਦ ਉਸੇ ਢੰਗ ਦੇ ਨਾਲ ਆਪਣੇ ਇਨਫਰਾਸਟ੍ਰਕਚਰ ਦੇ ਵਿੱਚ ਇਨਵੈਸਟਮੈਂਟ ਕਰਨ ਦੀ ਜ਼ਰੂਰਤ ਹੈ, ਜਿਸ ਦੇ ਨਾਲ ਕੈਨੇਡੀਅਨ ਇਕਨੋਮੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾ ਸਕੇ ਅਤੇ ਇਸ ਦੀ ਜੋ ਅਮਰੀਕਾ ਦੇ ਉੱਪਰ ਨਿਰਭਰਤਾ ਹੈ ਉਸ ਨੂੰ ਘਟਾਇਆ ਜਾ ਸਕੇ। ਭਾਵ ਕਿ ਬਹੁਤ ਸਾਰੇ ਮੁਲਕਾਂ ਦੇ ਨਾਲ ਕੈਨੇਡਾ ਟਰੇਡ ਕਰੇ ਤਾਂ ਜੋ ਇੱਕ ਪਾਸਿਓਂ ਗੱਲ ਵਿਗੜਨ ਦੇ ਨਾਲ ਦੇਸ਼ ਦੀ ਇਕਨੋਮੀ ਤੇ ਓਨਾ ਵੱਡਾ ਖਤਰਾ ਨਾ ਖੜ੍ਹਾ ਹੋਵੇ ਜਿੰਨਾ ਕਿ ਹੁਣ ਅਮਰੀਕੀ ਟੈਰਿਫਸ ਦੇ ਨਾਲ ਹੋਇਆ, ਜਿਸ ਕਾਰਨ ਫੈਡਰਲ ਸਰਕਾਰ ਅਗਲੇ ਡੈਕੇਡ ਦੇ ਵਿੱਚ ਕੈਨੇਡੀਅਨ ਐਕਸਪੋਰਟ ਅਮਰੀਕਾ ਤੋਂ ਇਲਾਵਾ ਹੋਰ ਮੁਲਕਾਂ ਨੂੰ ਦੁੱਗਣੇ ਕਰਨਾ ਚਾਹੁੰਦੀ ਹੈ, ਜਿਸ ਦੇ ਲਈ ਪੋਰਟਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦਾ ਗਠਨ ਕਰਨ ਦੇ ਲਈ ਪਹਿਲੀ ਲਿਸਟ ਆਲਰੇਡੀ ਆ ਚੁੱਕੀ ਹੈ ਤੇ ਦੂਜੀ ਲਿਸਟ ਵੀਰਵਾਰ ਨੂੰ ਦਿੱਤੀ ਜਾਏਗੀ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਸਰਕਾਰ ਹੁਣ ਕਿਸ ਦਿਸ਼ਾ ਦੇ ਵਿੱਚ ਅੱਗੇ ਵਧ ਰਹੀ ਹੈ। ਤੇ ਸੰਭਾਵਨਾਵਾਂ ਨੇ ਕਿ ਅਲਬਰਟਾ ਦੀ ਸਰਕਾਰ ਦੇ ਵੱਲੋਂ ਇਸ ਲਿਸਟ ਦੇ ਵਿੱਚ ਜੇਕਰ ਪਾਈਪਲਾਈਨ ਸੰਬੰਧੀ ਕੋਈ ਗੱਲਬਾਤ ਨਾ ਹੋਈ ਤਾਂ ਰਿਐਕਟ ਕੀਤਾ ਜਾ ਸਕਦਾ, ਕਿਉਂਕਿ ਪਹਿਲੀ ਲਿਸਟ ਤੋਂ ਬਾਅਦ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੈਡਰਲ ਸਰਕਾਰ ਇਸ ਦਿਸ਼ਾ ਦੇ ਵਿੱਚ ਕਦਮ ਅੱਗੇ ਵਧਾ ਸਕਦੀ ਹੈ। ਕੈਨੇਡਾ ਪੋਸਟ ਵੱਲੋਂ ਫਾਈਨੈਂਸ਼ੀਅਲ ਕ੍ਰਾਈਸਿਸ ਦੌਰਾਨ ਭਵਿੱਖ ਵਿੱਚ ਪੋਸਟਲ ਸਰਵਿਸਿਜ਼ ਚੱਲਦੀਆਂ ਰੱਖਣ ਲਈ ਇੱਕ ਸਸਟੇਨੇਬਲ ਫਾਈਨੈਂਸ਼ੀਅਲ ਮਾਡਲ ਫੈਡਰਲ ਸਰਕਾਰ ਨੂੰ ਸੌਂਪਿਆ ਗਿਆ, ਤਾਂ ਜੋ ਭਵਿੱਖ ਦੇ ਵਿੱਚ ਸਾਰਾ ਕੁਝ ਠੀਕ ਠਾਕ ਚੱਲਦਾ ਰਹੇ। ਪ੍ਰੋਕਿਉਰਮੈਂਟ ਮਿਨਿਸਟਰ ਜੋਇਲ ਲਾਈਟਬੌਂਡ ਵੱਲੋਂ ਕਰਾਊਨ ਕਾਰਪੋਰੇਸ਼ਨ ਨੂੰ ਸਤੰਬਰ ਅੰਤ ਦੇ ਵਿੱਚ ਮੈਂਡੇਟ ਦਿੱਤਾ ਗਿਆ ਸੀ ਕਿ ਉਹ ਪੰਤਾਲੀ ਦਿਨਾਂ ਦੇ ਵਿੱਚ ਪਲਾਨ ਦੇਣ, ਜਿਸ ਨਾਲ ਕੈਨੇਡਾ ਪੋਸਟ ਸਹੀ ਦਿਸ਼ਾ ਦੇ ਵਿੱਚ ਅੱਗੇ ਵਧ ਸਕੇ। ਸਰਕਾਰ ਵੱਲੋਂ ਕੀਤੇ ਗਏ ਬਦਲਾਅ ਦੇ ਵਿੱਚ ਡੋਰ ਟੂ ਡੋਰ ਡਿਲੀਵਰੀ ਖਤਮ ਕਰਕੇ ਕਮਿਊਨਿਟੀ ਮੇਲ ਬਾਕਸ ਸਥਾਪਿਤ ਕਰਨਾ, ਰੂਰਲ ਇਲਾਕੇ ਦੇ ਵਿੱਚ ਪੋਸਟ ਆਫਿਸ ਬੰਦ ਕਰਨ ਉੱਪਰ ਲੱਗੀ ਰੋਕ ਹਟਾਉਣਾ ਸ਼ਾਮਲ ਸੀ, ਜਿਸ ਤੋਂ ਬਾਅਦ ਹੁਣ ਨਵਾਂ ਮਾਡਲ ਕੈਨੇਡਾ ਪੋਸਟ ਦੇ ਵੱਲੋਂ ਦਿੱਤਾ ਗਿਆ ਹੈ। ਕਰਾਊਨ ਕਾਰਪੋਰੇਸ਼ਨ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਉਹਨਾਂ ਆਪਣੀ ਯੋਜਨਾ ਮਿਨਿਸਟਰ ਨੂੰ ਸੌਂਪ ਦਿੱਤੀ ਹੈ ਅਤੇ ਇਸ ਸੰਬੰਧੀ ਡਿਟੇਲ ਆਟਵਾ ਵੱਲੋਂ ਸਾਈਨ ਆਫ ਹੋਣ ਤੋਂ ਬਾਅਦ ਹੀ ਸਾਂਝੀ ਕੀਤੀ ਜਾਏਗੀ। ਸੀਈਓ ਮੁਤਾਬਕ ਨਵੀਂ ਯੋਜਨਾ ਕੈਨੇਡਾ ਪੋਸਟ ਦੀ ਮਾਡਰਨਾਈਜੇਸ਼ਨ ਕਰੇਗੀ ਅਤੇ ਕੈਨੇਡੀਅਨਾਂ ਦੀਆਂ ਸਰਵਿਸਿਜ਼ ਪ੍ਰੋਟੈਕਟ ਕਰੇਗੀ ਜਿਸ ਉੱਪਰ ਉਹ ਨਿਰਭਰ ਕਰਦੇ ਨੇ। ਇਹ ਯੋਜਨਾ ਉਸ ਸਮੇਂ ਆਈ ਹੈ ਜਦੋਂ ਪੋਸਟਲ ਵਰਕਰ ਯੂਨੀਅਨ ਇਸ ਦਾ ਵਿਰੋਧ ਕਰ ਰਹੀ ਹੈ ਅਤੇ ਨਵੇਂ ਸਮਝੌਤੇ ਦੇ ਲਈ ਰੋਟੇਟਿੰਗ ਸਟ੍ਰਾਈਕ ਹਾਲੇ ਵੀ ਜਾਰੀ ਹੈ, ਜਿਨ੍ਹਾਂ ਨੇ ਪਿਛਲੇ ਸਾਲ ਦਸੰਬਰ ਦੇ ਵਿੱਚ ਮੁਕੰਮਲ ਸਟ੍ਰਾਈਕ ਤੋਂ ਇਸ ਦੀ ਸ਼ੁਰੂਆਤ ਕੀਤੀ ਸੀ, ਕਿਉਂਕਿ ਪਿਛਲੇ ਸਮੇਂ ਦੌਰਾਨ ਕਰਾਊਨ ਕਾਰਪੋਰੇਸ਼ਨ ਅਤੇ ਪੋਸਟਲ ਵਰਕਰਸ ਦੀ ਯੂਨੀਅਨ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਹੋ ਸਕਿਆ ਸੀ। ਬੇਸ਼ੱਕ ਲਾਸਟ ਦਸੰਬਰ ਦੇ ਵਿੱਚ ਹੋਈ ਸਟ੍ਰਾਈਕ ਨੂੰ ਫੈਡਰਲ ਸਰਕਾਰ ਨੇ ਇੰਟਰਵੀਨ ਕਰਕੇ ਖਤਮ ਕਰਵਾ ਦਿੱਤਾ ਸੀ, ਪਰ ਹੁਣ ਜੋ ਤਾਜ਼ਾ ਸਟ੍ਰਾਈਕ ਹੋਈ ਸੀ ਉਹ ਉਸ ਸਮੇਂ ਹੋਈ ਸੀ ਜਦੋਂ ਕੈਨੇਡਾ ਪੋਸਟ ਦੇ ਵਿੱਚ ਤਬਦੀਲੀਆਂ ਨੂੰ ਫੈਡਰਲ ਸਰਕਾਰ ਨੇ ਮਨਜ਼ੂਰੀ ਦਿੱਤੀ। ਪਰ ਇਸ ਦੇ ਬਾਅਦ ਕੈਨੇਡਾ ਪੋਸਟ ਦੇ ਇੰਚਾਰਜ ਮਿਨਿਸਟਰ ਦੇ ਨਾਲ ਮੀਟਿੰਗ ਤੋਂ ਬਾਅਦ ਯੂਨੀਅਨ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਮੁਕੰਮਲ ਸਟ੍ਰਾਈਕ ਨੂੰ ਬੰਦ ਕਰਕੇ ਰੋਟੇਟਿੰਗ ਸਟ੍ਰਾਈਕ ਦਾ ਰਸਤਾ ਅਖਤਿਆਰ ਕੀਤਾ ਜਾਏਗਾ, ਭਾਵ ਕਿ ਵਾਰੀ ਸਿਰ ਵੱਖ-ਵੱਖ ਥਾਵਾਂ ਦੇ ਉੱਪਰ ਕੈਨੇਡਾ ਪੋਸਟ ਦੇ ਵਰਕਰ ਸਟ੍ਰਾਈਕ ਕਰਨਗੇ ਅਤੇ ਸਰਵਿਸਿਜ਼ ਪੂਰੀ ਤਰ੍ਹਾਂ ਠੱਪ ਨਹੀਂ ਹੋਣਗੀਆਂ। ਜਿਨ੍ਹਾਂ ਮੰਗ ਕੀਤੀ ਸੀ ਕਿ ਜੋ ਨਵਾਂ ਮਾਡਲ ਹੈ ਇਹ ਰੱਦ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਜੌਬਸ ਖਤਰੇ ਦੇ ਵਿੱਚ ਪੈਣਗੀਆਂ। ਪਰ ਹੁਣ ਇਹ ਨਵੀਂ ਯੋਜਨਾ ਕੀ ਹੈ, ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਖੁਲਾਸਾ ਹੋਏਗਾ, ਪਰ ਇਹ ਗੱਲ ਸਾਫ਼ ਹੈ ਕਿ ਕੈਨੇਡਾ ਪੋਸਟ ਵਿੱਤੀ ਕ੍ਰਾਈਸਿਸ ਦਾ ਸਾਹਮਣਾ ਕਰ ਰਿਹਾ ਹੈ ਅਤੇ ਇਸ ਨੂੰ ਤਨਖਾਹਾਂ ਦੇਣ ਦੇ ਲਈ ਵੀ ਫੈਡਰਲ ਸਰਕਾਰ ਤੋਂ ਕਰਜ਼ਾ ਲੈਣਾ ਪਿਆ ਸੀ ਅਤੇ ਸਮਝੌਤੇ ਉੱਪਰ ਨਾ ਪੁੱਜਣ ਦਾ ਕਾਰਨ ਵੀ ਇਹੀ ਰਿਹਾ ਕਿ ਜੋ ਡਿਮਾਂਡ ਵਰਕਰਸ ਦੇ ਵੱਲੋਂ ਕੀਤੀ ਜਾ ਰਹੀ ਸੀ, ਉਸ ਨੂੰ ਪੂਰਾ ਕਰਨ ਤੋਂ ਕਰਾਊਨ ਕਾਰਪੋਰੇਸ਼ਨ ਅਸਮਰਥ ਖੁਦ ਨੂੰ ਦੱਸ ਰਹੀ ਤੇ ਉਸ ਦੇ ਲਈ ਵਿੱਤੀ ਸਥਿਤੀ ਦਾ ਹਵਾਲਾ ਦੇ ਰਹੀ ਸੀ। ਬ੍ਰਿਟਿਸ਼ ਕੋਲੰਬੀਆ ਦੇ ਸੈਂਟਰਲ ਹਿੱਸੇ ਵਿੱਚ ਜੌਬਸ ਪ੍ਰਦਾਨ ਕਰਨ ਵਾਲੀ ਲੰਬਰ ਮਿਲ ਬੰਦ ਹੋਣ ਜਾ ਰਹੀ ਹੈ ਅਤੇ ਇਸ ਦਾ ਕਾਰਨ ਅਮਰੀਕਾ ਨਾਲ ਚੱਲ ਰਹੀ ਟ੍ਰੇਡ ਵਾਰ ਹੈ। ਵੈਸਟ ਫਰੇਜ਼ਰ ਟਿੰਬਰ ਕਾਰਪੋਰੇਸ਼ਨ ਨੇ ਦੱਸਿਆ ਕਿ ਹੰਡਰਡ ਮਾਈਲ ਹਾਊਸ ਸਥਿਤ ਲੰਬਰ ਮਿਲ ਇਕਨੋਮਿਕਲੀ ਵਾਇਬਲ ਨਹੀਂ ਰਹੀ ਹੈ, ਜਿਸ ਕਾਰਨ ਦੋ ਹਜ਼ਾਰ ਪੱਚੀ ਦੇ ਅੰਤ ਵਿੱਚ ਇਸ ਨੂੰ ਬੰਦ ਕਰ ਦਿੱਤਾ ਜਾਏਗਾ। ਜਿਨ੍ਹਾਂ ਸਪਸ਼ਟ ਕੀਤਾ ਕਿ ਅਮਰੀਕਾ ਵੱਲੋਂ ਕੈਨੇਡੀਅਨ ਸੌਫਟਵੁੱਡ ਲੰਬਰ ਉੱਪਰ ਲਗਾਈਆਂ ਡਿਊਟੀਆਂ ਇਸ ਦਾ ਪ੍ਰਮੁੱਖ ਕਾਰਨ ਨੇ। ਕੰਪਨੀ ਦੀ ਸਟੇਟਮੈਂਟ ਅਨੁਸਾਰ ਸੌਫਟਵੁੱਡ ਲੰਬਰ ਦੀ ਘਟੀ ਡਿਮਾਂਡ ਅਤੇ ਜ਼ਿਆਦਾ ਡਿਊਟੀਆਂ ਕਾਰਨ ਇਹ ਸਥਿਤੀ ਬਣ ਰਹੀ ਹੈ। ਜਿਨ੍ਹਾਂ ਸਪਸ਼ਟ ਕੀਤਾ ਕਿ ਅਮਰੀਕਾ ਵੱਲੋਂ ਕੈਨੇਡੀਅਨ ਸੌਫਟਵੁੱਡ ਲੰਬਰ ਤੇ ਲਗਾਈਆਂ ਡਿਊਟੀਆਂ ਇਸ ਦਾ ਪ੍ਰਮੁੱਖ ਕਾਰਨ ਨੇ। ਕੰਪਨੀ ਦੀ ਸਟੇਟਮੈਂਟ ਅਨੁਸਾਰ ਸੌਫਟਵੁੱਡ ਲੰਬਰ ਦੀ ਘਟੀ ਡਿਮਾਂਡ ਅਤੇ ਜ਼ਿਆਦਾ ਡਿਊਟੀਆਂ ਕਾਰਨ ਇਹ ਸਥਿਤੀ ਬਣੀ ਹੈ। ਵੈਨਕੂਵਰ ਆਧਾਰਿਤ ਕੰਪਨੀ ਨੇ ਦੱਸਿਆ ਕਿ ਇਸ ਮਿਲ ਦੇ ਬੰਦ ਹੋਣ ਨਾਲ ਇੱਕ ਸੌ ਪੈਂਹਠ ਨੌਕਰੀਆਂ ਖਤਮ ਹੋਣਗੀਆਂ। ਦੋ ਹਜ਼ਾਰ ਇੱਕੀ ਦੀ ਸੈਂਸਸ ਮੁਤਾਬਕ ਹੰਡਰਡ ਮਾਈਲ ਹਾਊਸ ਦੀ ਆਬਾਦੀ ਦਾ ਇਹ ਅੱਠ ਪੁਆਇੰਟ ਛੇ ਪਰਸੈਂਟ ਬਣਦਾ ਹੈ। ਕੰਪਨੀ ਨੇ ਕਿਹਾ ਕਿ ਉਹ ਵਰਕਰਾਂ ਉੱਤੇ ਪ੍ਰਭਾਵ ਘਟਾਉਣ ਲਈ ਕੋਸ਼ਿਸ਼ ਕਰੇਗੀ। ਜਿੱਥੇ ਵੀ ਹੋਰ ਜੌਬਸ ਕੰਪਨੀ ਵਿੱਚ ਹੋਣਗੀਆਂ, ਉੱਥੇ ਵਰਕਰਾਂ ਨੂੰ ਮੌਕਾ ਦਿੱਤਾ ਜਾਏਗਾ। ਕੰਪਨੀ ਅਗਸਤ ਵਿੱਚ ਆਪਣੀ ਅਮਰੀਕੀ ਮਿੱਲ ਵੀ ਬੰਦ ਕਰੇਗੀ। ਕਾਬਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਲੰਬਰ ਦੇ ਉੱਪਰ ਪੰਤਾਲੀ ਪਰਸੈਂਟ ਡਿਊਟੀਆਂ ਲਗਾਈਆਂ ਗਈਆਂ ਨੇ। ਅਮਰੀਕਾ ਦੇ ਕਾਮਰਸ ਡਿਪਾਰਟਮੈਂਟ ਵੱਲੋਂ ਚੁੱਕੇ ਇਸ ਕਦਮ ਤੋਂ ਬਾਅਦ ਕੈਨੇਡੀਅਨ ਲੰਬਰ ਇੰਡਸਟਰੀ ਦੇ ਉੱਪਰ ਖਾਸ ਅਸਰ ਨਜ਼ਰ ਆ ਰਿਹਾ ਹੈ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਪੱਚੀ ਪਰਸੈਂਟ ਟੋਟਲ ਲੰਬਰ ਦਾ ਸਪਲਾਈ ਕਰਦਾ ਹੈ ਅਤੇ ਕੈਨੇਡਾ ਦੇ ਲੰਬਰ ਐਕਸਪੋਰਟ ਲਗਭਗ ਅਮਰੀਕਾ ਉੱਪਰ ਨਿਰਭਰ ਨੇ। ਪਰ ਜਦੋਂ ਅਮਰੀਕੀ ਸਰਕਾਰ ਦਾ ਰੁਖ ਇਸ ਨੂੰ ਲੈ ਕੇ ਬਦਲਿਆ ਤਾਂ ਉਸ ਦੇ ਬਾਅਦ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਮਿੱਲਾਂ ਬੰਦ ਹੋਣ ਅਤੇ ਉਹਦੇ ਨਾਲ ਹਜ਼ਾਰਾਂ ਨੌਕਰੀਆਂ ਖਤਰੇ 'ਚ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਲੰਬਰ ਇੰਡਸਟਰੀ ਨੂੰ ਬਚਾਉਣ ਦੇ ਲਈ ਲੌਂਗ ਟਰਮ ਲੋਨ ਅਤੇ ਸਿੱਧੀ ਸਹਾਇਤਾ ਦੀ ਅਨਾਉਂਸਮੈਂਟ ਕੀਤੀ ਗਈ ਹੈ, ਪਰ ਉਸ ਨੂੰ ਹਾਲੇ ਪਹੁੰਚਣ ਵਿੱਚ ਦੇਰ ਲੱਗੇਗੀ। ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਲਗਾਤਾਰ ਫੈਡਰਲ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕੈਨੇਡੀਅਨ ਲੰਬਰ ਇੰਡਸਟਰੀ ਨੂੰ ਵੀ ਉਸੇ ਢੰਗ ਦੇ ਨਾਲ ਪੇਸ਼ ਕੀਤਾ ਜਾਵੇ ਜਿਵੇਂ ਆਟੋ ਅਤੇ ਸਟੀਲ ਇੰਡਸਟਰੀ ਨੂੰ ਲੈ ਕੇ ਫੈਡਰਲ ਸਰਕਾਰ ਲਗਾਤਾਰ ਆਵਾਜ਼ ਚੁੱਕ ਰਹੀ ਹੈ। ਇਸ ਸੰਬੰਧੀ ਇੱਕ ਮੀਟਿੰਗ ਵੈਨਕੂਵਰ ਦੇ ਵਿੱਚ ਵੀ ਹੋਈ ਸੀ, ਜਿੱਥੇ ਕਿ ਫੈਡਰਲ ਮਿਨਿਸਟਰਸ ਅਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਤੇ ਫੋਰੈਸਟ ਮਿਨਿਸਟਰ ਸ਼ਾਮਲ ਹੋਏ ਸਨ, ਜਿਨ੍ਹਾਂ ਦੇ ਵੱਲੋਂ ਇਸ ਇੰਡਸਟਰੀ ਨੂੰ ਬਚਾਉਣ ਦੇ ਲਈ ਕੋਈ ਸਾਂਝੀ ਰਣਨੀਤੀ ਨੂੰ ਲੈ ਕੇ ਗੱਲਬਾਤ ਕੀਤੀ ਗਈ। ਪਰ ਪ੍ਰੋਵਿੰਸ਼ੀਅਲ ਸਰਕਾਰ ਲਗਾਤਾਰ ਮੰਗ ਕਰ ਰਹੀ ਹੈ ਕਿ ਤੁਰੰਤ ਇਹ ਸਹਾਇਤਾ ਮਿਲਣੀ ਚਾਹੀਦੀ ਹੈ, ਕਿਉਂਕਿ ਜੇਕਰ ਇੰਡਸਟਰੀ ਦੇ ਵਿੱਚ ਜੌਬਸ ਖਤਮ ਹੋਈਆਂ, ਲੰਬਰ ਮਿੱਲਾਂ ਬੰਦ ਹੋਈਆਂ, ਤਾਂ ਇਸ ਨੂੰ ਮੁੜ ਪੈਰਾਂ ਤੇ ਲਿਆਉਣਾ ਔਖਾ ਹੋ ਜਾਏਗਾ। ਦੂਜੇ ਪਾਸੇ ਫੈਡਰਲ ਸਰਕਾਰ ਕੈਨੇਡੀਅਨ ਲੰਬਰ ਦੇ ਲਈ ਹੋਰ ਮਾਰਕੀਟਸ ਲੱਭਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਕਰ ਰਹੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਅੱਜ ਐਡਮਿੰਟਨ ਦੇ ਰਿਜਵੁੱਡ ਕਮਿਊਨਿਟੀ ਹਾਲ ਦੇ ਵਿੱਚ ਸਿੱਖ ਨੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਆ, ਉਹ ਲਾਇਆ ਗਿਆ, ਜਿਹਦੇ ਵਿੱਚ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਨੇ ਪਹੁੰਚ ਰਹੀਆਂ ਨੇ। ਤੇ ਮੈਂ ਇਸ ਵੇਲੇ ਉੱਥੇ ਰਿਜਵੁੱਡ ਕਮਿਊਨਿਟੀ ਹਾਲ ਦੇ ਵਿੱਚ ਹੀ ਖੜ੍ਹਾ, ਜਿੱਥੇ ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ ਜਿਹੜੇ ਬਲੱਡ ਡੋਨੇਟ ਕਰਨ ਆਏ ਹੋਏ ਨੇ ਵਲੰਟੀਅਰ, ਬੜੀ ਵੱਡੀ ਤਾਦਾਦ ਵਿੱਚ ਪਹੁੰਚ ਰਿਹਾ। ਅੰਦਰ ਬਹਿ ਕੇ ਉਹਨਾਂ ਨੂੰ ਵੇਟ ਵੀ ਕਰਨਾ ਪੈ ਰਿਹਾ। ਤੇ ਮੇਰੇ ਨਾਲ ਸਾਹਿਬ ਮਹਾ ਸਿੰਘ ਜੱਜ ਔਰ ਸਰਦਾਰ ਗੁਰਪ੍ਰੀਤ ਸਿੰਘ ਹੁਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਗੁਰਪ੍ਰੀਤ।
ਗੁਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਾਡੇ ਦਰਸ਼ਕਾਂ ਲਈ ਇੱਕ ਵਾਰ ਫੇਰ ਦੱਸੋ ਵੀ ਇਹ ਜਿਹੜਾ ਸਿੱਖ ਨੇਸ਼ਨ ਵੱਲੋਂ ਕੈਂਪ ਲਾਇਆ ਜਾਂਦਾ ਬਲੱਡ ਡੋਨੇਸ਼ਨ ਦਾ, ਇਹਦਾ ਕੀ ਪਰਪਜ਼ ਹੈ ਤੇ ਕਦੋਂ ਤੋਂ ਸ਼ੁਰੂ ਕੀਤਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Blood donation camp Sikh nation ਤੋਂ ਪਿਛਲੇ ਬਾਈ ਤੇਈ ਸਾਲਾਂ ਤੋਂ ਲੱਗ ਰਿਹਾ ਹੈ ਜੀ। ਹਰ ਸਾਲ ਇਸੇ ਮਹੀਨੇ ਲਾਉਂਦੇ ਹਾਂ, ਨਵੰਬਰ ਚੁਰਾਸੀ, ਜੋ ਤੁਸੀਂ ਆ ਬੋਰਡ ਵੀ ਦੇਖ ਰਹੇ ਹੋ, ਇੱਕ ਦੋ ਤਿੰਨ ਨਵੰਬਰ ਨੂੰ ਜੋ ਆਪਣਾ ਸਿੱਖਾਂ ਦਾ ਖੂਨ ਦਿੱਲੀ ਦੀਆਂ ਸੜਕਾਂ 'ਤੇ ਅਤੇ ਹੋਰ ਵੀ ਪੈਂਤੀ ਚਾਲੀ ਸ਼ਹਿਰਾਂ ਦੇ ਵਿੱਚ ਸੜਕਾਂ 'ਤੇ ਡੁੱਲਿਆ ਸੀਗਾ। ਸੋ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਅਸੀਂ ਇਹ ਖੂਨਦਾਨ, ਸਿੱਖ ਨੇਸ਼ਨ ਵਾਲੇ ਖੂਨਦਾਨ ਲਾਉਂਦੇ ਨੇ, ਕੈਂਪ ਲਾਉਂਦੇ ਨੇ। ਬਾਬਾ ਮਹਾ ਸਿੰਘ ਜੀ ਹਰਾਂ ਦਾ ਐਫਰਟ ਹੈ ਜੋ ਆਪਾਂ ਐਡਮਿੰਟਨ ਸ਼ਹਿਰ ਦੇ ਵਿੱਚ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਵੋਲੰਟੀਅਰਸ ਨੂੰ ਇਕੱਠਾ ਕਰਨਾ, ਖੂਨਦਾਨ ਕਰਨਾ ਅਤੇ ਬਹੁਤ ਲੋਕਾਂ ਦੀ ਜਾਨ ਬਚਾਉਣੀ। ਇੱਕ ਬੰਦਾ ਖੂਨਦਾਨ ਕਰਕੇ ਘੱਟੋ ਘੱਟ ਦਸ ਲੋਕਾਂ ਤੀਕਰ ਦੀ ਜਾਨ ਬਚਾ ਲੈਂਦਾ ਹੈ ਜੀ।
ਇਹ ਬੜੀ ਵੈਸੇ ਦੇਖੋ, ਇੱਕ ਪਾਸੇ ਤੇ ਲੋਕਾਂ ਦੀਆਂ ਜਾਨਾਂ ਗਈਆਂ ਔਰ ਦੂਸਰੇ ਪਾਸੇ ਸਿੱਖ ਭਾਈਚਾਰਾ ਜਿਹੜਾ ਉਹ ਲੋਕਾਂ ਦੀਆਂ ਜਾਨਾਂ ਬਚਾਉਣ ਲਈ ਖੂਨਦਾਨ ਕਰ ਰਿਹਾ ਜੀ।
ਹਾਂਜੀ, ਬਿਲਕੁਲ ਇਹੋ ਹੀ ਹੈ, ਜੋ ਸਾਡਾ ਖੂਨ ਉੱਥੇ ਅਜਾਈਂ ਡੋਲ੍ਹਿਆ ਗਿਆ, ਇਹ ਦੁਨੀਆ ਨੂੰ ਸੁਨੇਹਾ ਦੇਣ ਵਾਸਤੇ। ਇਹਦਾ ਮੇਨ ਮਕਸਦ ਇਹੋ ਹੀ ਹੈ ਕਿ ਦੁਨੀਆ ਨੂੰ ਪਤਾ ਲੱਗੇ ਵੀ ਸਿੱਖ ਕੌਮ ਕਿਹੜੀ ਹੈਗੀ ਹੈ, ਕਿਵੇਂ ਹੈ। ਅਸੀਂ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣਬੋ, ਮਨੁੱਖਤਾ ਦੀ ਰਾਖੀ ਕਰਨ ਵਾਲੀ ਸਾਡੀ ਕੌਮ ਹੈ ਜੋ ਗੁਰੂ ਸਾਹਿਬ ਨੇ ਸਾਜੀ ਹੈ। ਸੋ ਮਨੁੱਖਤਾ ਦੀ ਅਸੀਂ ਸੇਵਾ ਕਰਦੇ ਹਾਂ। ਸੋ ਇੱਕ ਸੰਦੇਸ਼ ਹੈ ਇਸ ਤਰੀਕੇ ਨਾਲ ਦੇਣਾ ਵੀ ਅਸੀਂ ਲੋਕਾਂ ਦੀ ਜਾਨ ਬਚਾਉਂਦੇ ਹਾਂ, ਸਾਡਾ ਖੂਨ ਅਜਾਈਂ ਡੋਲ੍ਹਿਆ, ਉਹਨਾਂ ਨੂੰ ਯਾਦ ਕਰਦੇ ਅਸੀਂ ਲੋਕਾਂ ਦੀ ਜਾਨ ਬਚਾ ਰਹੇ ਹਾਂ ਜੀ।
ਤੇ ਅੱਜ ਦਾ ਜਿਹੜਾ ਹੁੰਗਾਰਾ ਉਹ ਕਿਸ ਤਰ੍ਹਾਂ, ਮਹਾ ਸਿੰਘ ਦੱਸਿਓ ਜਰਾ, ਅੱਜ ਦਾ ਹੁੰਗਾਰਾ ਕਿਸ ਤਰ੍ਹਾਂ ਆ?
ਅੱਜ ਦਾ ਹੁੰਗਾਰਾ ਇੰਨਾ ਵਧੀਆ, ਸਵੇ- ਜਿਸ ਵੇਲੇ ਅਸੀਂ ਸ਼ੁਰੂ ਕੀਤਾ ਤੇ ਤਿੰਨ ਵਜੇ ਹੋਣਾ ਸੀ ਤੇ ਢਾਈ ਵਜੇ ਇੱਥੇ ਯੰਗ ਬੰਦਿਆਂ ਦੀਆਂ ਸਾਡੀਆਂ ਲਾਈਨਾਂ ਲੱਗ ਗਈਆਂ ਸੀ ਤੇ ਉਹਨਾਂ ਨੂੰ ਵੇਟ ਕਰਨੀ ਪਈ। ਤੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਮਸ਼ੀਨਾਂ ਫੁੱਲ ਚੱਲ ਰਹੀਆਂ। ਹਾਲੇ ਕਈ ਵਾਰੀ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਤਾਂ ਸਾਡੇ ਕੋਲ ਇੰਨੇ ਅਕਮੋਡੇਸ਼ਨ ਲਈ ਇੰਨੇ ਥਾਂ ਹੈ ਨਹੀਂ ਇਹਨਾਂ ਕੋਲ। ਤੇ ਦੂਜੀ ਗੱਲ ਜਿਹੜੀ ਤੁਸੀਂ ਘੱਲੂਘਾਰੇ ਦੀ ਗੱਲ ਕੀਤੀ ਹੈ, ਇਹ ਜਿਸ ਵੇਲੇ ਹੋਇਆ ਉਹ ਤੋਂ ਉਸ ਵੇਲੇ ਸਾਡੇ ਸਾਡੇ ਕੋਲ ਇੱਦਾਂ ਦਾ ਮੀਡੀਆ ਨਹੀਂ ਸੀ ਜਿਹੜਾ ਅਸੀਂ ਆਪਣਾ ਪੱਖ ਦੱਸ ਸਕਦੇ। ਉਹ ਤੋਂ ਬਾਅਦ ਆਪਣੇ ਟੋਰਾਂਟੋ ਦੇ ਵਿੱਚ, ਸੌਰੀ, ਵੈਨਕੂਵਰ ਦੇ ਵਿੱਚ ਸੁੱਖ ਸਿੱਖਾਂ ਨੇ ਸੋਚਿਆ ਵੀ ਆਪਾਂ ਕਿਸ ਤਰੀਕੇ ਨਾਲ ਆਪਣਾ ਪੋਜ਼ੀਟਿਵ ਜਿਹੜਾ ਪੁਆਇੰਟ ਅਸੀਂ ਅਗਾਂਹ ਲਿਆ ਰੱਖੀਏ, ਇੱਥੇ ਦੇ ਲੋਕਾਂ ਨੂੰ ਵੀ ਪਤਾ ਲੱਗੇ, ਸਾਡੀ ਜਨਰੇਸ਼ਨ ਜਿਹੜੀ ਆ ਰਹੀ ਹੈ ਉਹਨਾਂ ਨੂੰ ਵੀ ਪਤਾ ਲੱਗੇ। ਅਤੇ ਉਸ ਦਿਨ ਤੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਸ਼ੁਰੂ ਹੋਇਆ ਸੀ ਅਤੇ ਉਹ ਹੁਣ ਇਸ ਵੇਲੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਸਾਰੇ ਕੈਨੇਡਾ ਦੇ ਵਿੱਚ ਅਤੇ ਬਾਕੀ ਹੋਰ ਦੇਸ਼ਾਂ ਦੇ ਵਿੱਚ, ਚਾਰ ਪੰਜਾਂ ਦੇਸ਼ਾਂ ਦੇ ਵਿੱਚ ਇੱਕੋ ਦਿਨ ਖੂਨਦਾਨ ਦਾ ਜਿਹੜਾ ਕੈਂਪ ਲਾਇਆ ਜਾਂਦਾ ਅਤੇ ਇਹ ਇੰਟਰਨੈਸ਼ਨਲ ਈਵੈਂਟ ਇਹ ਬਣ ਗਈ ਆ। ਅਤੇ ਇੱਥੇ ਆਪਣੇ ਸਾਡੀ ਕਮਿਊਨਿਟੀ ਦਾ ਬਹੁਤ ਵੱਡਾ ਯੋਗਦਾਨ ਆ, ਗੁਰਦੁਆਰਿਆਂ ਦਾ, ਸਿੱਖ ਸੁਸਾਇਟੀਆਂ ਦਾ, ਹੋਰ ਸੰਸਥਾਵਾਂ ਦਾ, ਰੇਡੀਓ ਸਟੇਸ਼ਨ, ਮੀਡੀਏ ਦਾ ਬਹੁਤ ਜ਼ਿਆਦਾ ਵੱਡਾ ਯੋਗਦਾਨ। ਉਹਦੇ ਕਰਕੇ ਹੀ ਲੋਕ ਇੱਥੇ ਆਉਂਦੇ, ਕਿਉਂਕਿ ਸਾਰੇ ਦਾ ਸਾਰੇ ਅਸੀਂ ਇਹ ਆਪਣਾ ਨਾਂ ਨਹੀਂ ਦੇ ਸਕਦੇ, ਪਹਿਲਾਂ ਰਜਿਸਟਰ ਨਹੀਂ ਹੁੰਦਾ। ਪਰ ਜਿਹੜਾ ਕੰਮ ਤੁਸੀਂ ਰੇਡੀਓ ਸਟੇਸ਼ਨ 'ਤੇ ਜਾਂ ਜਿਹੜੇ ਮਾਧਿਅਮ ਨਾਲ ਤੁਸੀਂ ਆਏ ਆ, ਇਸ ਮਾਧਿਅਮ ਨਾਲ ਘਰ ਘਰ ਜਿਹੜਾ ਸੁਨੇਹਾ ਜਾਂਦਾ, ਤਾਂ ਜਿਹੜਾ ਬੰਦਾ ਗੁਰੂ ਨਾਨਕ ਨਿਵਾਸ ਹੈਗਾ, ਜਿਹੜਾ ਨੂੰ ਉਹ ਇਸ ਚੀਜ਼ ਦਾ ਦੁੱਖ ਆ ਵੀ ਆਪਾਂ ਨੂੰ ਇਹ ਭੁਲਾਉਣਾ ਨਹੀਂ ਚਾਹੀਦਾ, ਉਹ ਸਾਰੇ ਬੰਦੇ ਜਿਹੜੇ ਇਸ ਵੇਲੇ ਹੁੰਮ ਹੁਮਾ ਕੇ ਆਪਣਾ ਖੂਨਦਾਨ ਦੇ ਦੇ ਰਹੇ, ਬੱਚੇ ਵੀ, ਬੀਬੀਆਂ ਵੀ। ਬ- ਦੇਖਣ ਵਾਲਾ ਸਾਡੇ ਬੱਚੇ ਜਿਹੜੇ ਨਾਲ ਲੱਗ ਗਏ ਆ, ਇਹਨਾਂ ਨੇ ਹੁਣ ਕੰਮ ਚੱਕ ਲਿਆ ਅਤੇ ਬਹੁਤ ਵੱਡੀ ਇਹ ਯੋਗਦਾਨ ਆ ਇਹ ਇਸ ਖੂਨਦਾਨ ਦਾ।
ਅ, ਬਹੁਤ ਹੀ ਵਧੀਆ ਜੀ, ਬਹੁਤ ਬਹੁਤ ਤੁਹਾਨੂੰ ਇਸ ਗੱਲ ਲਈ ਮੁਬਾਰਕਾਂ। ਤੁਸੀਂ ਉੱਦਮ ਕਰਦੇ ਆ ਔਰ ਇਹਨੇ ਸਾਰੇ ਵਲੰਟੀਅਰ ਨੂੰ ਇਕੱਠਾ ਕਰਦੇ ਆ ਔਰ ਜਿਹੜੇ ਅ, ਖੂਨਦਾਨ ਲਈ ਆਉਂਦੇ ਨੇ ਬੰਦੇ, ਅ, ਉਹਨਾਂ ਲਈ ਸਾਰਾ ਇੰਤਜ਼ਾਮ ਤੁਸੀਂ ਰਿਫਰੈਸ਼ਮੈਂਟ ਵਗੈਰਾ ਦਾ ਕੀਤਾ ਵਾ। ਬਹੁਤ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਇਸ ਉੱਦਮ ਲਈ। ਔਰ ਇਹਦੇ ਨਾਲ ਇੱਕ ਜਿਹੜਾ ਪੋਜ਼ੀਟਿਵ ਸੁਨੇਹਾ ਕੌ- ਕੌਮ ਵੱਲੋਂ ਦਿੱਤਾ ਜਾਂਦਾ ਕਿ ਭਾਈ ਭਾਵੇਂ ਸਾਡੀਆਂ ਜਾਨਾਂ ਗਈਆਂ, ਪਰ ਅਸੀਂ ਜਾਨਾਂ ਬਚਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇਸ ਟਾਈਮ ਇੱਥੇ ਸਿੱਖ ਕਮਿਊਨਿਟੀ ਬਲੱਡ ਡੋਨੇਸ਼ਨ ਦੇ ਖੜ੍ਹੇ ਹਾਂ ਰਿਜਵੁੱਡ ਵਿਊ ਤੇ, ਰਿਜਵੁੱਡ ਕਮਿਊਨਿਟੀ ਹਾਲ ਦੇ ਵਿੱਚ, ਤੇ ਜਿੱਥੇ ਕਿ ਇਹ ਬਲੱਡ ਦਾ ਹਰੇਕ ਸਾਲ ਸੱਤ ਨਵੰਬਰ ਨੂੰ ਜਾਂ ਪਹਿਲੇ ਵੀਕ ਨਵੰਬਰ ਦੇ ਹੁੰਦਾ, ਜਦੋਂ ਇਹ ਆਪਣੇ ਉੱਨੀ ਸੌ ਚੁਰਾਸੀ ਦੇ ਆਪਣੇ ਰਾਇਟਸ ਹੋਏ ਨੇ, ਉਹਨਾਂ ਬਾਬਤ ਹੋ ਰਿਹਾ ਇਹ। ਤੇ ਇਹ ਬਲੱਡ ਡੋਨੇਸ਼ਨ ਆਪਣੇ ਇੱਥੇ ਬਲੱਡ ਸੈਂਟਰ ਨੂੰ ਜਾਂਦਾ, ਤੇ ਇਹ ਇੱਕ ਵਧੀਆ ਉਪਰਾਲਾ ਹੈਗਾ ਜਿਹੜੇ ਕਿ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਤੇ ਸੋ ਸਾਰਿਆਂ ਨੂੰ ਇਸ ਲਈ ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਹੈ। Thank you.
ਹਾਂਜੀ, ਅਸੀਂ ਅ, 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 ਅੱਜ ਬਲੱਡ ਡੋਨੇਸ਼ਨ ਦਾ ਕੈਂਪ ਲਾਇਆ ਸੀਗਾ ਸਿੱਖ ਨੇਸ਼ਨ ਵੱਲੋਂ। ਅ, ਹਰ ਸਾਲ ਦੀ ਤਰ੍ਹਾਂ ਸਾਨੂੰ ਅਸੀਂ ਨੜਿਨਵੇਂ ਤੋਂ ਸ਼ੁਰੂ ਕੀਤਾ ਹੋਇਆ, ਅ, ਪਰ ਅੱਜ ਅ, ਸਾਡਾ ਕਿੰਨਵਾਂ ਹੋ ਗਿਆ ਮੇਰੇ ਖਿਆਲ 'ਚ?
ਤੀਹਵਾਂ ਹੀ ਹੋ ਗਿਆ ਆਲਮੋਸਟ।
ਹਾਂ, ਤੀਹਵਾਂ ਹੀ ਹੋ ਗਿਆ। ਚ- ਬਹੁਤ ਵੱਧ ਚੜ੍ਹ ਕੇ ਸੰਗਤ ਆ ਰਹੀ ਹੈ, ਸਾਰੇ ਜਣੇ ਆ ਰਹੇ, ਵਲੰਟੀਅਰ ਵੀ ਬਹੁਤ, ਸਾਰਿਆਂ ਦੇ ਵਿੱਚ ਬਹੁਤ ਹੀ ਭਰਵਾਂ ਹੁੰਗਾਰਾ ਸਾਰਿਆਂ ਵੱਲੋਂ ਤੇ ਅਸੀਂ ਕਮਿਊਨਿਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਇਹ ਸਾਡਾ ਇੱਕ ਉਪਰਾਲਾ ਇਸ ਤਰ੍ਹਾਂ ਵੀ ਹੈਗਾ ਕਿ ਜਿਹੜਾ ਕਮਿਊਨਿਟੀ ਦੇ ਵਿੱਚ ਅੱਜ ਕੱਲ੍ਹ ਥੋੜ੍ਹਾ ਜਿਹਾ ਸਾਡਾ ਇਮੇਜ ਥੱਲੇ ਨੂੰ ਹੋ ਰਹੀ ਹੈ ਨਾ, ਉਹਦੇ ਲਈ ਵੀ ਸਾਨੂੰ ਇੱਦਾਂ ਦੇ ਕੰਮ ਥੋੜ੍ਹੇ ਬਹੁਤੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਤਾਂ ਕਿ ਥੋੜ੍ਹਾ ਜਿਹਾ ਇਮੇਜ ਸਾਡੀ ਅਸੀਂ ਆਪਣੇ ਆਪ ਨੂੰ ਸਵਾਰ ਸਕੀਏ। ਤੇ ਬਾਕੀ ਜਿਹੜਾ ਨੜਿਨਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਨਵੰਬਰ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉਹਦੀ ਯਾਦ ਵਿੱਚ ਇਹ ਸਾਰਾ ਪ੍ਰੋਗਰਾਮ ਕਰਦੇ ਹੁੰਦੇ ਹਾਂ ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਕੋਈ ਹੁਣ ਅੱਗੇ ਜੇ ਕੋਈ ਹੋਰ ਵੀ ਕਰਨਾ ਚਾਹੁੰਦਾ ਤਾਂ ਉਹ ਬਲੱਡ ਸਰਵਿਸਿਜ਼ 'ਤੇ ਜਾ ਕੇ, ਕੈਨੇਡੀਅਨ ਬਲੱਡ ਸਰਵਿਸਿਜ਼ 'ਤੇ ਜਾ ਕੇ, ਆਪਣਾ ਸਿੱਖ ਨੇਸ਼ਨ ਦੇ ਅੰਡਰ ਜਾ ਕੇ ਆਪਣਾ ਬਲੱਡ ਡੋਨੇਟ ਕਰ ਸਕਦੇ ਆ ਤਾਂ ਕਿ ਉਹਨਾਂ ਦਾ ਨਾਮ ਵੀ ਉਹਦੇ ਵਿੱਚ ਹੀ ਲਿਸਟ ਵਿੱਚ ਆਵੇ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।